ਸੋ ਹਾਂਜੀ ਦੋਸਤੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਚੜ੍ਹ ਗਿਆ ਤੇ ਟਾਈਮ ਹੋ ਗਿਆ ਵਾ 8:30 ਦਾ ਤੇ ਆਪਾਂ ਆਏ ਸੀ ਜਲੰਧਰ ਤੇ ਜਾਣਾ ਵਾ ਹੁਣ ਖੇਤ। ਇੱਥੇ ਖੇਤ ਜਾਵਾਂਗੇ ਤੇ ਚਾਰ ਵਾਲੀਆਂ ਅੰਬੀਆਂ ਤੋੜ ਕੇ ਲੈ ਕੇ ਆਉਣੀਆਂ ਆਪਾਂ। ਤੇ ਹੁਣ ਜਾਂਦੇ ਆ ਮੈਂ ਤੇ ਪ੍ਰਦੀਪ ਅੰਬ ਤੋੜਨ ਉੱਥੋਂ। ਛੋਟੀ ਛੋਟੀ ਅੰਬੀਆਂ ਹੁੰਦੀਆਂ ਜਿਹੜੀਆਂ, ਦਿਖਾਉਣੇ ਤੁਹਾਨੂੰ, ਬੂਟੇ ਭਰੇ ਪਏ ਆ। ਤੇ ਮਿਲਦੇ ਆ ਤੁਹਾਨੂੰ ਉੱਥੇ ਖੇਤ ਹੀ। ਕੱਢਦੇ ਆ ਗੱਡੀ ਤੇ ਜਾਂਦੇ ਆ ਖੇਤ ਤੇ ਫਿਰ ਤੁਹਾਨੂੰ ਦਿਖਾਉਣੇ ਅੰਬਾਂ ਵਾਲੇ ਬੂਟੇ। ਆ ਖੜੀ ਆਪਣੀ ਗੱਡੀ, ਇੱਥੇ ਗੱਡੀ ਖੜੀ ਆ। ਕਰਦੇ ਆ ਅਨਲੌਕ। ਗੱਡੀ ਕਰ ਲਈ ਸਟਾਰਟ, ਹੁਣ ਲਾ ਕੇ ਫੇਰ ਇਹਨੂੰ ਤੋਰਦੇ ਆ। ਵਧੀਆ, ਵਾਹਿਗੁਰੂ ਦਾ ਨਾਮ, ਵਾਹਿਗੁਰੂ ਸੱਚਾ ਪਾਤਸ਼ਾਹ। ਕੱਢਦੇ ਆ ਆਪਾਂ ਬੈਕ। ਮੈਡਮ ਜੀ ਗੇਟ ਖੋਲ੍ਹ ਕੇ ਖੜੇ ਆ। ਆਪਾਂ ਤੁਰ ਪਏ ਤੇ ਜਾਂਦੇ ਆ ਹੁਣ ਖੇਤ। ਆਪਾਂ ਆ ਗਏ ਸੀ ਅੰਬਾਂ ਵਾਲੇ ਬੂਟੇ ਕੋਲ ਤੇ ਤੁਰੇ ਜਾਂਦੇ ਅੱਗੋਂ, ਦੇਖਦੇ ਆ ਕਿੰਨੇ ਕੁ ਲੱਗੇ ਆ। ਇੱਧਰ ਵੀ ਦੇਖੋ ਅੰਬੀਆਂ, ਖੂਬ ਬੂਟਾ ਭਰਿਆ ਅੰਬੀਆਂ ਨਾਲ। ਇਹ ਚਾਰੀ ਅੰਬੀਆਂ ਆ ਬਈ ਓਏ, ਬੂਟੇ ਭਰੇ ਹੀ ਪਏ ਅੰਬੀਆਂ ਨਾਲ ਤਾਂ। ਲਓ ਵੀ ਆਪਾਂ ਝੋਲਾ ਭਰ ਲਿਆ ਅੰਬਾਂ ਦਾ ਤੇ ਇੱਕ ਝੋਲਾ ਪਹਿਲਾਂ ਭੇਜਤਾ ਗੱਡੀ 'ਚ। ਵਿਖਾਉਣੇ ਤਾਂ ਅੰਬ ਤੋੜ ਤੋੜ ਹੋ ਗਿਆ ਮੰਦਾ ਹਾਲ, ਪਸੀਨੋ ਪਸੀਨੇ ਹੋ ਗਏ। ਹੁਣ ਜਾਣਾ ਆਪਾਂ ਘਰ ਨੂੰ, ਹੁਣ ਜਾਂਦੇ ਆ ਘਰੇ। ਬਹੁਤ ਗਰਮੀ ਸੀ, ਮੰਦਾ ਹਾਲ ਹੋ ਗਿਆ ਪੂਰਾ। ਇਹ ਅੰਬੀਆਂ ਤੋੜ ਕੇ ਤੇ ਹੁਣ ਆਪਾਂ ਤੁਰ ਪਏ ਆ, ਹੁਣ ਜਾਣਾ ਵਾ ਘਰੇ, ਜਾ ਕੇ ਠੰਡੇ ਥਾਂ ਬੈਠਦੇ, ਏਸੀ ਚੱਲਦਾ ਹੋਣਾ ਵਾ। ਪੂਰਾ ਘੰਟਾ ਬਾਹਰ ਨਹੀਂ ਨਿਕਲਣਾ ਆਪਾਂ ਹੁਣ। ਦੇਖੋ ਅੰਬੀਆਂ ਹੀ ਅੰਬੀਆਂ, ਅੰਬੀਆਂ ਹੀ ਅੰਬੀਆਂ ਹੋ ਗਈਆਂ ਨਾ। ਤੇ ਗੱਡੀ ਦੀ ਡਿੱਗੀ 'ਚ ਇੱਕ ਝੋਲਾ ਅੱਗੇ ਪਿਆ ਆ। 15 ਕਿਲੋ ਆਪਾਂ ਅੰਬੀਆਂ ਤੋੜ ਲਈਆਂ। ਇਹ ਘਰੇ ਚੱਲਦੇ ਆ ਘਰੇ ਹੁਣ ਤੇ ਬੈਠਦੇ ਆ ਅੰਦਰ। ਗਰਮੀ ਬਾਹਰ ਬਹੁਤ ਆ। ਏਸੀ ਚੱਲੀ ਜਾਂਦਾ ਤੇ ਆਪਾਂ ਆਨੰਦ ਮਾਣੀ ਜਾਂਦੇ ਆ। ਠੰਡੇ ਠੰਡੇ ਥਾਂ ਤੇ ਬੈਠੇ ਆ। ਬਾਹਰ ਆ ਜੀਰੇ ਨੂੰ ਚੱਲਦੇ ਆ ਗੱਡੀ ਕੋਲੇ। ਇੱਧਰ ਆ ਰਿਹਾ ਸਰਦਾਰ, ਡੈਡੀ ਜੀ ਵੀ ਆ ਰਹੇ ਮਗਰ, ਨਾਲ ਆਏ ਸੀ ਵੀ। ਤੇ ਹੁਣ ਜਾਣਾ ਵਾ ਆਪਾਂ ਗੱਡੀ ਕੋਲੇ। ਉੱਧਰ ਦੇਖੋ, ਉਹ ਜਾ ਰਿਹਾ ਗੱਡੀ ਦੇ ਕੋਲ ਅੱਗੇ ਅੱਗੇ। ਇੰਨੀ ਗਰਮੀ ਚ ਕਹਿੰਦਾ ਗੱਡੀ ਮੈਂ ਚਲਾਉਣੀ ਪਾਪਾ ਜੀ। ਉਹ ਖੜੀ ਆਪਣੀ ਗੱਡੀ। ਇਹ ਡਰਾਈਵਰ ਨਹੀਂ ਛੋੜਾ, ਡਰਾਈਵਰ ਕਹਿੰਦਾ ਗੱਡੀ ਮੈਂ ਹੀ ਚਲਾਉਣੀ। ਇੱਧਰ ਤਾਂ ਦੇਖੋ। ਲੋ ਵੀ ਆਪਣੀ ਪਲਟਨ ਨੇ ਖਰਬੂਜੇ ਵੀ ਲੈ ਆਂਦੇ ਆ। ਅਜੇ ਉਹ ਮੈਡਮ ਜੀ ਹੋਰ ਚੱਕੀ ਆਉਂਦੇ ਆ ਖਰਬੂਜੇ। ਜਿਸ ਕਰਨ ਫੇਰ ਗਿਆ ਗੇੜਾ ਲਾਉਣ ਇੱਕ। ਲਓ ਵੀ ਆਪਾਂ ਪਟਿਆਲਾ ਤੋਂ ਤੁਰ ਪਏ ਸੀ ਜੀਰੇ ਨੂੰ ਤੇ ਹੁਣ ਜਾਂਦੇ ਆਪਾਂ ਆਪਣੇ ਪਿੰਡ। ਚਲੋ ਪਿੰਡ।
ਪਿੱਛੇ ਰੁਕੇ ਸੀਗੇ, ਖਰਬੂਜਾ ਹਦਵਾਣਾ ਮੰਡੀ ਲੱਗਦੀ ਇੱਥੇ ਤੇ ਉਹ ਆਪਾਂ ਲੈਣ ਲੱਗ ਗਏ ਹਦਵਾਣੇ। ਖਰਬੂਜੇ ਵਾਧੂ ਪਏ ਆ। ਤੇ ਖਰਬੂਜੇ ਆਪਾਂ ਹਦਵਾਣੇ ਲੈ ਕੇ ਆਪਾਂ ਤੁਰ ਪਏ ਸੀ ਤੇ ਹੁਣ ਜਾਂਦੇ ਆਪਾਂ ਸ਼ਹਿਰ ਨੂੰ ਆਪਣੇ। ਤੇ ਹੁਣ ਲੋਹੀਆਂ ਆਪਾਂ ਪਹੁੰਚਣ ਵਾਲੇ ਆ। ਲੰਘ ਆਏ ਸੀ ਲੋਹੀਆਂ ਤੇ ਇਹ ਆ ਗਿਆ ਅੱਗੇ ਟੋਲ ਟੈਕਸ। ਟੋਲ ਟੈਕਸ ਤਾਂ ਵੈਸੇ ਬੰਦ ਹੀ ਆ, ਪਰਮਾਨੈਂਟ ਬੰਦ ਹੋ ਗਿਆ ਵਾ ਇਹ। ਚੌਂਕੀ ਹੁੰਦੀ ਇੱਥੇ। ਆਪਾਂ ਪਹੁੰਚ ਜਾਵਾਂਗੇ ਅੱਧੇ ਪੌਣੇ ਘੰਟੇ ਤੱਕ ਜੀਰੇ। ਪਰਮਾਨੈਂਟ ਬੰਦ ਆ ਇਹ। ਇੱਧਰ ਦੇਖੋ, ਇਹਨਾਂ ਨੂੰ ਪਾਪਾ ਕੀ ਕਹਿੰਦੇ ਹੁੰਦੇ ਆ ਜਿਹੜੇ ਆ ਰਹੇ ਆ ਗੱਡੀਆਂ ਵਾਲੇ, ਹੈਂ? ਦੇਖੋ ਕਿੰਨੇ ਆ ਰਹੇ ਟੱਕਰੀਵਾਸ, ਜੋ ਵੀ ਕਹਿੰਦੇ ਨੇ, ਮੈਨੂੰ ਪੱਕਾ ਨਹੀਂ ਕਲੀਅਰ। ਲੱਦੇ ਬਲਦਾਂ ਦੀ ਬੱਸ ਕਰਾ। ਮਖੂ ਆ ਗਏ ਸੀ, ਪਹੁੰਚ ਗਏ ਆ ਮਖੂ ਤੇ ਕਰਦੇ ਆ ਅੱਗੇ ਮਖੂ ਦੇ ਟ੍ਰੈਫਿਕ ਨਾਲ। ਲੋ ਚੜ੍ਹ ਗਏ ਆਪਾਂ ਅੰਮ੍ਰਿਤਸਰ ਬਾਈਪਾਸ ਤੇ।
ਮੈਡੀਕਲ ਦੇ ਪਰਲੇ ਬੰਨੇ ਹੈਗਾ ਨਾ ਮੈਡੀਕਲ।
ਹੋਊਗਾ। ਰੋਕ ਲੂੰਗਾ, ਕੋਈ ਨਾ। ਚਲੋ, ਨਹੀਂ। ਫਾਟਕਾਂ 'ਚ ਚੱਲਦੇ ਆ।
ਵਿੱਚ ਵਿੱਚ।
ਹੁਣ ਮੁੜਦੇ ਆ ਆਪਾਂ ਆਪਣੇ ਖੇਤ ਨੂੰ ਤੇ ਇੱਥੋਂ ਜਾਵਾਂਗੇ ਆਪਣੇ ਪਿੰਡ ਨੂੰ। ਇਹ ਆਪਣੇ ਪਿੰਡ ਦਾ ਰਸਤਾ ਆ ਵੀ। ਪੱਠੇ ਫੇਰ ਸੜਨ ਡਏ ਮੈਨੂੰ ਲੱਗਦਾ ਪਾਪਾ। ਆਹ ਤਾਂ, ਆਹ ਜ਼ਿਆਦੇ ਪਾਣੀ ਨਾਲ ਸੜੀ ਜਾਂਦੇ ਆ ਤੇ ਆਹ ਥੋੜ੍ਹੇ ਪਾਣੀ ਨਾਲ ਸੜੀ ਜਾਂਦੇ ਆ। ਘਰੇ ਆ ਗਏ ਆ ਤੇ ਆਹ ਜਾਨੇ ਲਾਭ, ਨਵਤਾਜ, ਜਸਕਰਨ, ਡੈਡੀ ਅੱਗੇ ਚਲੇ ਗਏ, ਆਪਾਂ ਬੈਠੇ ਆ ਗੱਡੀ 'ਚ ਜੇ ਸਮਾਨ ਕੱਢੀ ਜਾਂਦੇ ਆ, ਫਿਰ ਗੱਡੀ ਡੱਕ ਫੇਰ ਹੀ ਘਰੇ ਜਾਵਾਂਗੇ। ਘਰੇ ਆਪਣੇ ਆ। ਉਹ ਖੜੀ ਆਪਣੀ ਰਾਣੀ ਸੁੰਦਰਾ। ਰਾਣੀ ਸੁੰਦਰਾ ਖੜੀ ਆ ਆਪਣੀ। ਆਪਾਂ ਲਾ ਕੇ ਆਉਣੇ ਆ ਗੱਡੀ ਹੁਣ ਹਵੇਲੀ ਤੇ ਆ ਖੜੀਆਂ ਇੱਧਰ ਆਪਣੀਆਂ ਰਾਣੀ ਸੁੰਦਰਾ। ਉਹ ਮੁੱਛ ਮੁੱਛ ਤਾਂ ਇਹਦੀ ਕੱਸ ਦੇਣੀ ਅੱਗੇ ਤੇ। ਗੱਡੀ ਲੈ ਚੱਲੀਏ ਸ਼ਹਿਰ ਨੂੰ। ਜੈਕ ਕਿੱਥੇ ਪਿਆ ਵਾ ਆਪਣਾ? ਹੈਂ? ਆਪਾਂ ਘਰੇ ਆ ਗਏ ਸੀ, ਗੱਡੀ ਲਾ ਆਂਦੀ ਸੀ ਹਵੇਲੀ। ਗਰਮੀ ਬਹੁਤ ਸੀ ਤੇ ਫਿਰ ਉੱਥੋਂ ਬੁਲਟ ਚੱਕਿਆ, ਮਿੰਟੋ ਮਿੰਟ ਤੇ ਆ ਗਏ ਸੀ ਤੇ ਉਹਦਾ ਸ਼ੂਟ ਆਪਾਂ ਨਹੀਂ ਲਿਆ। ਤੇ ਹੁਣ ਕਰਾਉਣਾ ਥੋੜ੍ਹਾ ਜਿਹਾ ਕੰਮ ਰਾਣੀ ਸੁੰਦਰਾ ਦਾ। ਗੱਡੀ ਲਿਆਉਣ ਲੱਗੇ ਬੂਹੇ 'ਚ, ਇੱਕ ਪਾਣੀ ਉਹਦਾ ਬਦਲਣਾ, ਰੈਗੂਲੇਟਰ ਦਾ ਪਾਣੀ ਚੇਂਜ ਕਰਨਾ ਵਾ। ਆਹ ਲਿਆਊਗਾ ਏਜੰਟਾ ਗੱਡੀ, ਹੁਣੇ ਤੁਹਾਨੂੰ।
ਰਾਣੀ ਸੁੰਦਰਾ ਦੇ ਰੈਗੂਲੇਟਰ ਦੀ ਹੋ ਰਹੀ ਆ ਸਰਵਿਸ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ, ਕੁਝ ਵੀਡੀਓ ਦੇ ਸ਼ੂਟ ਡਿਲੀਟ ਹੋ ਗਏ। ਗੱਡੀਆਂ ਜਦੋਂ ਆਪਾਂ ਸ਼ਹਿਰੋਂ ਜਾ ਕੇ ਡੀਜ਼ਲ ਪਵਾਇਆ ਤੇ ਗੱਡੀਆਂ ਬਾਹਰ ਭੇਜੀਆਂ, ਭਰਨ ਗਈਆਂ ਗੱਡੀਆਂ ਆਪਣੀਆਂ, ਤੇ ਉਹਦਾ ਕਰਕੇ ਗੱਡੀ ਨਾਲ ਇੱਕ ਹੋਰ ਭੇਜੀ ਸੀ ਤੇ ਇੱਕ ਆਪਣੀ ਗੱਡੀ ਗਈ ਆ ਤੇ ਸ਼ੂਟ ਡਿਲੀਟ ਹੋ ਗਏ ਗਲਤੀ ਕਰਕੇ। ਇਸ ਲਈ ਆਪਾਂ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।